ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਆ ਵੀ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰਕੇ ਥੱਕ ਗਏ ਆ, ਅਸੀਂ ਸਭ ਕੁਝ ਕਰਕੇ ਦੇਖ ਲਿਆ ਪਰ ਫਿਰ ਵੀ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ। ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਿਆ ਫਿਰ ਵੀ ਤੁਹਾਡੇ ਮਨ ਦੀ ਇੱਛਾ ਪੂਰੀ ਨਹੀਂ ਹੋਈ, ਤਾਂ ਹੁਣ ਤੁਸੀਂ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ। ਤੁਸੀਂ ਇਹ ਦੋ ਕੰਮ ਕਰਕੇ ਦੇਖੋ, ਕਿਉਂਕਿ ਇਹ ਦੋ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਛੇਤੀ ਨਿਹਾਲ ਹੁੰਦੇ ਆ। ਇਹ ਦੋ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਖੁਸ਼ ਹੁੰਦੇ ਆ, ਇੰਨੇ ਮਿਹਰਬਾਨ ਹੁੰਦੇ ਆ ਕਿ ਉਹਨਾਂ ਦੇ ਮੱਥੇ ਦੇ ਲੇਖ, ਉਹਨਾਂ ਦੇ ਮੱਥੇ ਦੇ ਭਾਗ ਹੀ ਬਦਲ ਦਿੰਦੇ ਆ। ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਿੰਦੇ ਆ। ਤਾਂ ਫਿਰ ਇਹ ਦੋ ਕੰਮ ਕਿਹੜੇ ਆ, ਕਿੰਜ ਆਪਾਂ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਸ ਸਾਖੀ ਦੇ ਵਿੱਚ ਸਾਨੂੰ ਪਹਿਲੀ ਜੁਗਤੀ, ਪਹਿਲੇ ਕੰਮ ਬਾਰੇ ਪਤਾ ਲੱਗਣਾ ਹੈ, ਜਿਹੜਾ ਕੰਮ ਕਰਕੇ ਆਪਾਂ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ। ਇਹ ਸਾਖੀ ਆ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਅਮੀਰ, ਬਹੁਤ ਧਨਵਾਨ ਆਦਮੀ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਇੱਕੋ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਉਮਰ ਵਡੇਰੀ ਹੋ ਗਈ, ਉਹਨਾਂ ਨੇ ਸਭ ਕੁਝ ਕਰਕੇ ਦੇਖ ਲਿਆ, ਦਰ ਦਰ ਤੇ ਮੱਥੇ ਟੇਕੇ, ਜਿੰਨੇ ਜੋ ਕਿਹਾ ਸਭ ਕੁਝ ਕਰਕੇ ਦੇਖ ਲਿਆ, ਪਰ ਫਿਰ ਵੀ ਉਹਨਾਂ ਦੀ ਖਾਲੀ ਝੋਲੀ ਨਹੀਂ ਭਰੀ, ਉਹਨਾਂ ਨੂੰ ਔਲਾਦ ਦਾ ਸੁੱਖ ਨਹੀਂ ਮਿਲਿਆ। ਇਸ ਕਰਕੇ ਕਹਿੰਦੇ ਹੁਣ ਜਦੋਂ ਉਮਰ ਵਡੇਰੀ ਹੋ ਗਈ ਤਾਂ ਦੋਵਾਂ ਪਤੀ ਪਤਨੀ ਨੇ ਆਸ ਹੀ ਲਾ ਦਿੱਤੀ ਵੀ ਹੁਣ ਸਾਡੀ ਝੋਲੀ ਕਿੱਥੋਂ ਭਰਨੀ ਆ। ਕਹਿੰਦੇ ਉਦਾਸ ਪਰੇਸ਼ਾਨ ਰਹਿਣ ਲੱਗ ਗਏ ਕਿ ਮਹਾਰਾਜ ਸੱਚਾ ਪਾਤਸ਼ਾਹ, ਜੇਕਰ ਤੁਸੀਂ ਇੰਨਾ ਰਿਜ਼ਕ ਦਿੱਤਾ ਤਾਂ ਇਹ ਰਿਜ਼ਕ ਨੂੰ ਸਾਂਭਣ ਵਾਲਾ ਵੀ ਦੇ ਦਿੰਦੇ ਤਾਂ ਕਿੰਨਾ ਚੰਗਾ ਹੁੰਦਾ। ਕਹਿੰਦੇ ਇੱਕ ਦਿਨ ਉਹਨਾਂ ਦਾ ਮੇਲ ਇੱਕ ਗੁਰਮੁਖ ਪਿਆਰੇ ਦੇ ਨਾਲ ਹੋਇਆ, ਤਾਂ ਉਹ ਗੁਰਮੁਖ ਪਿਆਰੇ ਨੇ ਉਹਨਾਂ ਨੂੰ ਸਲਾਹ ਦਿੱਤੀ, ਕਿਹਾ ਕਿ ਤੁਸੀਂ ਔਲਾਦ ਦੀ ਪ੍ਰਾਪਤੀ ਦੇ ਲਈ ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਕਰਕੇ ਦੇਖ ਲਿਆ, ਜੇ ਹੁਣ ਮੇਰੀ ਮੰਨੋ ਤਾਂ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ, ਉੱਥੋਂ ਤੁਹਾਡੀ ਖਾਲੀ ਝੋਲੀ ਭਰ ਸਕਦੀ ਆ। ਕਹਿੰਦੇ ਉਹ ਪਤੀ ਪਤਨੀ ਨੇ ਕਿਹਾ ਵੀ ਹੁਣ ਤਾਂ ਸਾਡੀ ਉਮਰ ਹੀ ਵਡੇਰੀ ਹੋ ਗਈ ਆ, ਇਸ ਉਮਰ ਦੇ ਵਿੱਚ ਆ ਕੇ ਸਾਡੀ ਝੋਲੀ ਕੀ ਭਰਨੀ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਿਹਾ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਚੌਥੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਉਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ। ਜੇ ਕਿਤੇ ਮਿਹਰ ਦੇ ਘਰ ਦੇ ਵਿੱਚ ਆ ਗਏ, ਜੇ ਕਿਤੇ ਤੁਹਾਡੇ ਤੇ ਨਿਹਾਲ ਹੋ ਗਏ, ਖੁਸ਼ ਹੋ ਗਏ, ਤਾਂ ਤੁਹਾਡੀ ਖਾਲੀ ਝੋਲੀ ਭਰਨੀ ਉਹਨਾਂ ਦੇ ਲਈ ਕੋਈ ਵੱਡੀ ਗੱਲ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਕੋਈ ਨਿਰਾਸਰਾ ਨਹੀਂ ਆਉਂਦਾ, ਬਸ ਉਹਨਾਂ ਦੀ ਖੁਸ਼ੀ ਮਿਲ ਜਾਵੇ। ਕਹਿੰਦੇ ਉਹ ਪਤੀ ਪਤਨੀ ਕਹਿਣ ਲੱਗੇ ਵੀ ਭਲਿਆ ਲੋਕਾ, ਜੇਕਰ ਤੂੰ ਸਾਨੂੰ ਗੁਰੂ ਘਰ ਭੇਜਣ ਲੱਗਾ ਏ, ਸਹੀ ਰਾਹ ਦਿਖਾ ਦਿੱਤਾ, ਤਾਂ ਇੱਕ ਕੰਮ ਹੋਰ ਕਰ, ਸਾਨੂੰ ਐਸੀ ਜੁਗਤੀ ਦੱਸ ਜਿਹੜੀ ਜੁਗਤੀ ਅਪਣਾ ਕੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰ ਲਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਨਾ ਕਰਨ ਹੀ ਨਾ, ਸਾਡੇ ਤੇ ਖੁਸ਼ ਹੋ ਜਾਣ, ਸਾਡੇ ਤੇ ਨਿਹਾਲ ਹੋ ਜਾਣ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਕਿਹਾ ਵੀ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਜੁਗਤੀ ਹੈ ਸੰਗਤ ਦੀ ਸੇਵਾ। ਜਿਹੜਾ ਮਨੁੱਖ ਮਨ ਲਾ ਕੇ ਸੰਗਤ ਦੀ ਸੇਵਾ ਕਰਦਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬਹੁਤ ਛੇਤੀ ਖੁਸ਼ ਹੋ ਜਾਂਦੇ ਆ, ਬੜੀ ਛੇਤੀ ਮਿਹਰਬਾਨ ਹੋ ਜਾਂਦੇ ਆ। ਜੇਕਰ ਤੁਸੀਂ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਤਾਂ ਉੱਥੇ ਜਾ ਕੇ ਮਨ ਲਾ ਕੇ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਕਹਿੰਦੇ ਉਹ ਦੋਵੇਂ ਪਤੀ ਪਤਨੀ ਅਗਲੇ ਹੀ ਦਿਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲੇ ਗਏ। ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਦੇ ਵਿੱਚ ਹੀ ਉਹਨਾਂ ਨੇ ਆਪਣਾ ਘਰ ਵਸਾ ਲਿਆ। ਹਰ ਰੋਜ਼ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਨ ਲੱਗੇ। ਕਹਿੰਦੇ ਉਸ ਮਨੁੱਖ ਨੇ, ਜਿਸ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਆਦਮ ਜੀ ਆਇਆ ਹੈ, ਕਹਿੰਦੇ ਭਾਈ ਆਦਮ ਜੀ ਨੇ ਜਾ ਕੇ ਦੇਖਿਆ ਵੀ ਇੱਥੇ ਦੂਰੋਂ ਨੇੜਿਓਂ ਬਹੁਤ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ। ਹਰ ਰੋਜ਼ ਇੱਥੇ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ ਤੇ ਲੰਗਰ ਤਿਆਰ ਕਰਨ ਦੇ ਲਈ ਬਹੁਤ ਸਾਰੀਆਂ ਲੱਕੜਾਂ ਦੀ ਲੋੜ ਹੁੰਦੀ ਆ। ਸੋ ਇਸ ਕਰਕੇ ਭਾਈ ਆਦਮ ਜੀ ਨੇ ਗੁਰੂ ਘਰ ਦੇ ਵਿੱਚ ਬਾਲਣ ਦੀ ਸੇਵਾ ਲੈ ਲਈ। ਇਸ ਕਰਕੇ ਕਹਿੰਦੇ ਭਾਈ ਆਦਮ ਜੀ ਨੇ ਗੁਰੂ ਘਰ ਦੇ ਵਿੱਚ ਲੰਗਰ ਪਕਾਉਣ ਦੇ ਲਈ ਵਰਤੇ ਜਾਣ ਵਾਲੇ ਬਾਲਣ ਦੀ ਜ਼ਿੰਮੇਵਾਰੀ ਲੈ ਲਈ। ਕਹਿੰਦੇ ਹਰ ਰੋਜ਼ ਉਹਨਾਂ ਨੇ ਸਵੇਰ ਤੋਂ ਜਾਣਾ, ਲੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਣੀਆਂ, ਥੋੜੀਆਂ ਜਿਹੀਆਂ ਲੱਕੜਾਂ ਆਪਣੇ ਘਰ ਦੇ ਵਿੱਚ ਰੱਖ ਲੈਣੀਆਂ ਤੇ ਬਾਕੀ ਸਾਰੀਆਂ ਲੱਕੜਾਂ ਗੁਰੂ ਘਰ ਦੇ ਵਿੱਚ ਬਣ ਰਹੇ ਲੰਗਰਾਂ ਦੇ ਵਿੱਚ ਦੇ ਆਉਣੀਆਂ। ਕਹਿੰਦੇ ਏਦਾਂ ਹੀ ਸਮਾਂ ਲੰਘਦਾ ਗਿਆ। ਕਹਿੰਦੇ ਕਹਿੰਦੇ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਤੇ ਇੱਕ ਦਿਨ ਬਹੁਤ ਬਾਰਿਸ਼ ਹੋਣ ਲੱਗੀ। ਕਹਿੰਦੇ ਬਾਰਿਸ਼ ਕਾਰਨ ਸਾਰਾ ਬਾਲਣ ਗਿੱਲਾ ਹੋ ਗਿਆ ਤੇ ਉੱਪਰੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਬਹੁਤ ਦੂਰ ਤੋਂ ਸੰਗਤ ਵੀ ਆਈ ਸੀ। ਹੁਣ ਸੰਗਤ ਦੇ ਲਈ ਪ੍ਰਸ਼ਾਦਾ ਵੀ ਤਿਆਰ ਕਰਨਾ, ਉੱਪਰੋਂ ਠੰਡ ਬਹੁਤ ਜ਼ਿਆਦਾ। ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕੁਝ ਸੇਵਾਦਾਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਭਾਈ, ਸੰਗਤਾਂ ਬਹੁਤ ਦੂਰੋਂ ਚੱਲ ਕੇ ਆਈਆਂ ਨੇ, ਠੰਡ ਦੇ ਵਿੱਚ ਠਰੂ ਠਰੂ ਕਰ ਰਹੀਆਂ ਨੇ, ਇਹਨਾਂ ਦੇ ਲਈ ਅੱਗ ਸੇਕਣ ਦਾ ਵੀ ਇੰਤਜ਼ਾਮ ਕੀਤਾ ਜਾਵੇ ਅਤੇ ਇਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਵੀ ਤਿਆਰ ਕੀਤਾ ਜਾਵੇ। ਸੇਵਾਦਾਰਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ, ਬਾਰਿਸ਼ ਕਾਰਨ ਲੱਕੜਾਂ ਗਿੱਲੀਆਂ ਹੋ ਗਈਆਂ ਨੇ। ਪਰ ਕਹਿੰਦੇ ਇੱਧਰ ਜਦੋਂ ਭਾਈ ਆਦਮ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਬਾਹਰੋਂ ਦੂਰੋਂ ਸੰਗਤ ਚੱਲ ਕੇ ਆਈ ਹੈ ਤੇ ਉਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਬਣਨਾ ਹੈ ਅਤੇ ਸੰਗਤ ਠੰਡ ਦੇ ਵਿੱਚ ਠਰੂ ਠਰੂ ਕਰ ਰਹੀ ਆ। ਤਾਂ ਭਾਈ ਆਦਮ ਜੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਾਗਵਾਨੇ, ਅੱਜ ਉਹ ਸਮਾਂ ਆ ਗਿਆ ਹੈ, ਅੱਜ ਸੰਗਤ ਦੀ ਸੇਵਾ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰੀਏ। ਕਹਿੰਦੇ ਭਾਈ ਆਦਮ ਜੀ ਜੋ ਲੱਕੜਾਂ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਸਨ, ਭਾਵੇਂ ਉਹ ਲੱਕੜਾਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਸਨ, ਪਰ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਦੇ ਘਰ ਦੇ ਵਿੱਚ ਲੱਕੜਾਂ ਦਾ ਬਹੁਤ ਵੱਡਾ ਢੇਰ ਲੱਗ ਗਿਆ। ਭਾਈ ਆਦਮ ਜੀ ਨੇ ਉਹ ਸਾਰੀਆਂ ਲੱਕੜਾਂ ਲਿਆ ਕੇ ਗੁਰੂ ਕੀ ਸੰਗਤ ਨੂੰ ਬਾਲ ਕੇ ਦੇ ਦਿੱਤੀਆਂ ਕਿ ਅੱਗ ਸੇਕੋ। ਪਰ ਕਹਿੰਦੇ ਹੁਣ ਗੁਰੂ ਕੇ ਲੰਗਰ ਤਿਆਰ ਕਰਨ ਦੇ ਲਈ ਬਾਲਣ ਨਾ ਬਚਿਆ। ਤਾਂ ਕਹਿੰਦੇ ਭਾਈ ਆਦਮ ਜੀ ਨੇ ਆਪਣੇ ਘਰ ਦੀਆਂ ਸਾਰੀਆਂ ਖਿੜਕੀਆਂ, ਦਰਵਾਜ਼ੇ, ਪਲੰਗ ਗੁਰੂ ਕੇ ਲੰਗਰਾਂ ਦੇ ਵਿੱਚ ਭੇਟ ਕਰ ਦਿੱਤੇ ਕਿ ਇਹਨਾਂ ਦੇ ਨਾਲ ਗੁਰੂ ਕਾ ਲੰਗਰ ਤਿਆਰ ਕਰੋ। ਕਹਿੰਦੇ ਉਧਰੋਂ ਗੁਰੂ ਸਾਹਿਬ ਜੀ ਅਜੇ ਮੀਟਿੰਗ ਕਰਕੇ ਬਾਹਰ ਨਿਕਲੇ ਕਿ ਭਾਈ ਜਲਦੀ ਬਾਲਣ ਦਾ ਇੰਤਜ਼ਾਮ ਕਰੋ, ਪਰ ਬਾਹਰ ਆ ਕੇ ਦੇਖਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਪਿਆਰੀਆਂ ਸੰਗਤਾਂ ਅੱਗ ਸੇਕ ਰਹੀਆਂ ਨੇ ਅਤੇ ਗੁਰੂ ਕੇ ਲੰਗਰ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਲੰਗਰ ਵੀ ਤਿਆਰ ਹੋ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਇੰਨੀ ਛੇਤੀ ਇਹ ਇੰਤਜ਼ਾਮ ਕਿਵੇਂ ਹੋਇਆ ਅਤੇ ਕਿਹਨੇ ਕੀਤਾ? ਤੇ ਕਹਿੰਦੇ ਸੇਵਾਦਾਰਾਂ ਨੇ ਦੱਸਿਆ ਕਿ ਗੁਰੂ ਸਾਹਿਬ ਜੀ, ਕੁਝ ਮਹੀਨਿਆਂ ਤੋਂ ਇੱਥੇ ਇੱਕ ਬਜ਼ੁਰਗ ਪਤੀ ਪਤਨੀ ਸੇਵਾ ਕਰ ਰਹੇ ਆ, ਇਹ ਸਾਰੀ ਸੇਵਾ ਉਹਨਾਂ ਦੇ ਹੀ ਘਰ ਤੋਂ ਆਈ ਆ। ਕੁਝ ਲੱਕੜਾਂ ਉਹਨਾਂ ਨੇ ਘਰ ਦੇ ਵਿੱਚ ਇਕੱਠੀਆਂ ਕੀਤੀਆਂ ਸਨ, ਉਹ ਉਹਨਾਂ ਨੇ ਸੰਗਤ ਨੂੰ ਬਾਲ ਕੇ ਦੇ ਦਿੱਤੀਆਂ ਅੱਗ ਸੇਕਣ ਨੂੰ, ਅਤੇ ਗੁਰੂ ਕੇ ਲੰਗਰ ਤਿਆਰ ਕਰਨ ਦੇ ਲਈ ਉਹਨਾਂ ਨੇ ਆਪਣੇ ਘਰ ਦੀਆਂ ਖਿੜਕੀਆਂ, ਦਰਵਾਜ਼ੇ, ਚੁਗਾਠਾਂ, ਪਲੰਗ ਸਭ ਕੁਝ ਭੇਟ ਕਰ ਦਿੱਤਾ ਹੈ। ਕਹਿੰਦੇ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ ਕਿ ਉਹ ਸਿੱਖ ਨੂੰ ਜਲਦੀ ਬੁਲਾ ਕੇ ਲੈ ਕੇ ਆਓ। ਕਹਿੰਦੇ ਜਦੋਂ ਭਾਈ ਆਦਮ ਜੀ ਨੂੰ ਬੁਲਾ ਕੇ ਲਿਆਂਦਾ, ਗੁਰੂ ਸਾਹਿਬ ਜੀ ਦੇ ਸਾਹਮਣੇ ਆ ਕੇ ਨਮਸਕਾਰ ਕੀਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਸਿੱਖਾ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਦੱਸ ਤੈਨੂੰ ਕੀ ਚਾਹੀਦਾ ਹੈ। ਕਹਿੰਦੇ ਇੱਧਰ ਭਾਈ ਆਦਮ ਜੀ ਦੇ ਮਨ ਦੇ ਵਿੱਚ ਤਾਂ ਔਲਾਦ ਦੀ ਇੱਛਾ ਸੀ, ਪਰ ਕਹਿੰਦੇ ਸ਼ਰਮਾ ਗਿਆ ਕਿ ਸੰਗਤ ਕੀ ਕਵੇਗੀ, ਇੰਨੀ ਵਡੇਰੀ ਉਮਰ ਆ, ਇਹਦੇ ਵਿੱਚ ਔਲਾਦ ਦਾ ਸੁੱਖ ਭਾਲਦਾ ਹੈ। ਕਹਿੰਦੇ ਇਸ ਕਰਕੇ ਭਾਈ ਆਦਮ ਜੀ ਨੇ ਕਹਿ ਦਿੱਤਾ ਕਿ ਮਹਾਰਾਜ ਸੱਚੇ ਪਾਤਸ਼ਾਹ ਨਾਮ ਦਾ ਦਾਨ ਬਖਸ਼ੋ। ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਉਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਬਹੁਤੀ ਕਾਹਲੀ ਨਹੀਂ ਆ, ਤੂੰ ਆਰਾਮ ਦੇ ਨਾਲ ਅੱਜ ਜਾ ਕੇ ਸੋਚੀ ਤੇ ਕੱਲ ਨੂੰ ਆ ਕੇ ਦੱਸੀ ਤੈਨੂੰ ਕੀ ਚਾਹੀਦਾ ਹੈ। ਕਹਿੰਦੇ ਦੋਵੇਂ ਪਤੀ ਪਤਨੀ ਘਰ ਚਲੇ ਗਏ। ਪਤਨੀ ਨੇ ਕਿਹਾ ਵੀ ਗੁਰੂ ਸਾਹਿਬ ਜੀ ਆਪ ਆਵਾਜ਼ ਮਾਰ ਕੇ ਦੇ ਰਹੇ ਆ, ਤੁਸੀਂ ਕੱਲ ਨੂੰ ਔਲਾਦ ਦਾ ਸੁੱਖ ਮੰਗ ਲੈਣਾ, ਕਿਉਂਕਿ ਮੇਰੇ ਮਨ ਦੀ ਇਹ ਇੱਛਾ ਹੈ ਕਿ ਮੇਰੀ ਵੀ ਕੁੱਖ ਹਰੀ ਹੋਵੇ, ਮੇਰੇ ਵੀ ਘਰ ਔਲਾਦ ਜਨਮ ਲਵੇ, ਮੇਰੇ ਕਰਕੇ ਹੀ ਗੁਰੂ ਸਾਹਿਬ ਜੀ ਤੋਂ ਤੁਸੀਂ ਔਲਾਦ ਮੰਗ ਲੈਣਾ। ਕਹਿੰਦੇ ਅਗਲਾ ਦਿਨ ਹੋਇਆ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਪੁੱਛਿਆ ਕਿ ਦੱਸ ਸਿੱਖਾ, ਕੀ ਚਾਹੀਦਾ ਹੈ? ਤੇ ਕਹਿੰਦੇ ਭਾਈ ਆਦਮ ਜੀ ਨੇ ਸ਼ਰਮਾਉਂਦੇ ਹੋਏ ਨੇ, ਝਿਜਕਦੇ ਹੋਏ ਨੇ ਕਿਹਾ, ਗੁਰੂ ਸਾਹਿਬ ਜੀ, ਸੱਚ ਦੱਸਾਂ, ਆਇਆ ਤਾਂ ਮੈਂ ਇੱਥੇ ਔਲਾਦ ਦੇ ਸੁੱਖ ਦੇ ਲਈ ਸਾਂ, ਸੇਵਾ ਵੀ ਔਲਾਦ ਦੀ ਪ੍ਰਾਪਤੀ ਦੇ ਲਈ ਕੀਤੀ, ਪਰ ਤੁਹਾਡੇ ਦਰਸ਼ਨ ਕਰਕੇ, ਤੁਹਾਡੀ ਸੇਵਾ ਕਰਕੇ ਮੇਰੇ ਅੰਦਰੋਂ ਤਾਂ ਇਹ ਇੱਛਾ ਖਤਮ ਹੀ ਹੋ ਗਈ, ਪਰ ਮੇਰੇ ਪਤਨੀ ਦੇ ਮਨ ਦੀ ਇੱਛਾ ਹੈ, ਉਹ ਔਲਾਦ ਦਾ ਸੁੱਖ ਚਾਹੁੰਦੀ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਕਿਹਾ ਕਿ ਭਾਈ ਸਿੱਖਾ, ਸੱਚ ਦੱਸੀਏ, ਤੇਰੇ ਕਰਮਾਂ ਦੇ ਵਿੱਚ ਇਸ ਜਨਮ ਦੇ ਵਿੱਚ ਤਾਂ ਕੀ ਆਉਣ ਵਾਲੇ ਕਈ ਜਨਮਾਂ ਤੱਕ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ, ਪਰ ਤੂੰ ਸੰਗਤ ਦੀ ਸੇਵਾ ਮਨ ਲਾ ਕੇ ਕੀਤੀ ਆ, ਇਸ ਕਰਕੇ ਤੇਰੇ ਮਨ ਦੀ ਇੱਛਾ ਜ਼ਰੂਰ ਪੂਰੀ ਹੋਵੇਗੀ। ਤੇਰੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲਵੇਗਾ ਜੋ ਬਹੁਤ ਵੱਡਾ ਭਗਤ ਹੋਵੇਗਾ, ਉਹਦਾ ਨਾਮ ਤੂੰ ਭਗਤੂ ਰੱਖੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੋ ਪੁੱਤਰ ਤੇਰੇ ਘਰ ਦੇ ਵਿੱਚ ਜਨਮ ਲਵੇਗਾ, ਉਸ ਤੋਂ ਬਾਅਦ ਤੇਰੀ ਕੁਲ ਬਦਲ ਜਾਣੀ ਆ, ਗੁਰਮੁਖਾਂ ਵਾਲੀ ਕੁਲ ਬਣ ਜਾਣੀ ਆ। ਕਦੇ ਵੀ ਤੇਰੀ ਕੁਲ ਦੇ ਵਿੱਚ ਕੋਈ ਮਨਮੁਖ ਪੈਦਾ ਨਹੀਂ ਹੋਵੇਗਾ, ਸਭ ਗੁਰੂ ਘਰ ਦੀ ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ ਪੈਦਾ ਹੋਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੀ ਸੇਵਾ ਤੋਂ ਖੁਸ਼ ਹੋ ਕੇ ਸਿਰਫ ਉਹਦੇ ਮਨ ਦੀ ਇੱਛਾ ਹੀ ਪੂਰੀ ਨਹੀਂ ਕੀਤੀ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਕੁਲਾਂ ਵੀ ਤਾਰ ਦਿੱਤੀਆਂ। ਸੋ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਸੰਗਤ ਦੀ ਸੇਵਾ ਕਰਨ ਵਾਲਿਆਂ ਦੇ ਉੱਤੇ ਬਹੁਤ ਨਿਹਾਲ ਹੁੰਦੇ ਆ। ਇਸ ਲਈ ਜਦੋਂ ਵੀ ਗੁਰੂ ਘਰੇ ਜਾਓ ਜਾਂ ਫਿਰ ਕਿਤੇ ਚੰਗੇ ਕਰਮਾਂ ਕਰਕੇ ਗੁਰੂ ਦੀ ਪਿਆਰੀ ਸੰਗਤ ਤੁਹਾਡੇ ਘਰ ਆਵੇ, ਤਾਂ ਸੰਗਤ ਦੀ ਸੇਵਾ ਮਨ ਲਾ ਕੇ ਕਰਨੀ ਆ। ਸੰਗਤ ਦੇ ਜੋੜੇ ਝਾੜੂ, ਸੰਗਤ ਦੇ ਜੂਠੇ ਬਰਤਨ ਸਾਫ਼ ਕਰੋ। ਜੋ ਮਨੁੱਖ ਗੁਰੂ ਸਾਹਿਬ ਜੀ ਦੀ ਸੰਗਤ ਦੀ ਸੇਵਾ ਮਨ ਲਾ ਕੇ ਕਰਦੇ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਸਭ ਕੁਝ ਪ੍ਰਾਪਤ ਕਰ ਲੈਂਦੇ ਆ। ਅਤੇ ਦੂਸਰੀ ਗੱਲ ਵੀ ਇੱਥੇ ਸਮਝਣੀ ਕਿ ਜੇਕਰ ਸੰਗਤ ਦੀ ਸੇਵਾ ਦਾ ਇੰਨਾ ਵੱਡਾ ਫਲ ਆ, ਤਾਂ ਕਿਤੇ ਭੁੱਲ ਕੇ ਵੀ ਸੰਗਤ ਦਾ ਦਿਲ ਨਾ ਦੁਖਾਉਣਾ, ਸੰਗਤ ਦੀ ਨਿੰਦਿਆ ਨਹੀਂ ਕਰਨੀ, ਕਿਉਂਕਿ ਜੇ ਸੇਵਾ ਦਾ ਇੰਨਾ ਫਲ ਆ ਤਾਂ ਫਿਰ ਨਿੰਦਿਆ ਦਾ ਕੀ ਬਣਦਾ ਹੋਵੇਗਾ, ਇਹ ਆਪ ਵਿਚਾਰ ਲੈਣਾ। ਸੋ ਪਹਿਲੀ ਜੁਗਤੀ ਆ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੀ ਸੰਗਤ ਦੀ ਸੇਵਾ, ਅਤੇ ਦੂਸਰੀ ਖੁਸ਼ੀ ਅੰਮ੍ਰਿਤ ਵੇਲਾ ਸੰਭਾਲਣਾ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ, ਜੇਕਰ ਤੁਸੀਂ ਅਰਦਾਸਾਂ ਬੇਨਤੀਆਂ ਕਰ ਕਰਕੇ ਥੱਕ ਗਏ ਹੋ, ਤਾਂ ਹੁਣ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਅਰਦਾਸ ਬੇਨਤੀ ਕਰਕੇ ਦੇਖਿਓ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਇੱਕ ਛੋਟੇ ਜਿਹੇ ਪੰਛੀ ਬੰਬੀਹੇ ਦੀ ਪੁਕਾਰ ਸੁਣੀ ਜਾ ਸਕਦੀ ਆ, ਉਹਦੇ ਮਨ ਦੀ ਇੱਛਾ ਪੂਰੀ ਹੋ ਸਕਦੀ ਆ, ਤਾਂ ਫਿਰ ਤੇਰੀ ਕਿਉਂ ਨਹੀਂ?
ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਅੰਮ੍ਰਿਤ ਵੇਲੇ ਉੱਠਣ ਵਾਲੇ, ਉੱਠ ਕੇ ਨਾਮ ਜਪਣ ਵਾਲੇ ਬੜੇ ਪਿਆਰੇ ਲੱਗਦੇ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਅਰਦਾਸ ਬੇਨਤੀ ਨੂੰ ਪੂਰੀ ਕਰਦੇ ਆ, ਬਲਕਿ ਉਹਨਾਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਕੁਝ ਦੇ ਦਿੰਦੇ ਆ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਇਹ ਦੋਵੇਂ ਹੀ ਜੁਗਤੀਆਂ ਬਾਰੇ ਚੰਗੀ ਤਰ੍ਹਾਂ ਤੁਸੀਂ ਸਮਝ ਗਏ ਹੋਵੋਗੇ। ਗੁਰੂ ਦੀ ਖੁਸ਼ੀ ਪ੍ਰਾਪਤ ਕਰਨ ਦੀ ਪਹਿਲੀ ਜੁਗਤੀ ਸੰਗਤ ਦੀ ਸੇਵਾ। ਸੰਗਤ ਦੀ ਸੇਵਾ ਕਰਕੇ ਗੁਰੂ ਦੀ ਖੁਸ਼ੀ ਮਿਲਦੀ ਆ। ਸੰਗਤ ਦੀ ਸੇਵਾ ਕਰਕੇ ਸਾਡੇ ਮਨ ਦੀ ਮੈਲ ਦੂਰ ਹੁੰਦੀ ਆ, ਸਾਡਾ ਅੰਮ੍ਰਿਤ ਵੇਲਾ ਬਣ ਜਾਂਦਾ ਹੈ, ਸਾਡਾ ਭਜਨ ਬੰਦਗੀ ਦੇ ਵਿੱਚ ਮਨ ਜੁੜਨਾ ਸ਼ੁਰੂ ਹੋ ਜਾਂਦਾ ਹੈ। ਸੋ ਸੰਗਤ ਦੀ ਸੇਵਾ ਕਰਨੀ ਹੈ ਤੇ ਦੂਸਰਾ ਕੰਮ ਹੈ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਅੰਮ੍ਰਿਤ ਵੇਲੇ ਦੇ ਵਿੱਚ ਅਰਦਾਸ ਬੇਨਤੀ। ਜਦੋਂ ਵੀ ਗੁਰੂ ਘਰੇ ਜਾਓ, ਜਾ ਕੇ ਸੰਗਤ ਦੀ ਸੇਵਾ ਜ਼ਰੂਰ ਕਰਨੀ ਅਤੇ ਗੁਰੂ ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਆ, ਕਿਉਂਕਿ ਜੇਕਰ ਇਹ ਦੋਵੇਂ ਦਾਤਾਂ ਮਿਲ ਗਈਆਂ, ਸੰਗਤ ਦੀ ਸੇਵਾ ਕਰਨ ਦਾ ਉਦਮ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦਾ ਉਦਮ, ਤਾਂ ਸਮਝੋ ਸਭ ਕੁਝ ਮਿਲ ਗਿਆ। ਜਦੋਂ ਵੀ ਗੁਰੂ ਤੋਂ ਕੁਝ ਮੰਗਣਾ ਹੈ, ਬਸ ਇਹ ਦੋ ਦਾਤਾਂ ਜ਼ਰੂਰ ਮੰਗਿਓ, ਬਾਕੀ ਕੁਝ ਵੀ ਕਦੇ ਮੰਗਣ ਦੀ ਲੋੜ ਹੀ ਨਹੀਂ ਪੈਣੀ। ਸਤਿਗੁਰ ਸੱਚੇ ਪਾਤਸ਼ਾਹ ਨੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਦੇ ਦੇਣਾ।